ਚੱਲਦੀ ਹੈ ਜੀ ਵਢਾਈ ਕਣਕ ਦੀ, ਤੇ ਬਾਕੀ ਆਪਾਂ ਇੱਕ ਵੀਡੀਓ ਪਾਏ ਦਿੱਤੀ ਕਣਕ ਵਢਾਈ ਹੁੰਦੀ ਦੀ, ਤੇ ਆਹ ਦੂਜੀ ਵੀਡੀਓ ਬਣਾਉਣ ਲੱਗੇ ਆ। ਤੇ ਬਾਕੀ ਝਾੜ ਦੱਸਾਂਗੇ ਸਾਰੀ ਵੀ ਕਿੰਨਾ ਆਇਆ ਕਣਕ ਦਾ ਸਾਰੀ ਵੱਢੀ ਤੋਂ ਬਾਅਦ। ਇਹ ਸਾਰੀ ਉਹ ਕਣਕ ਹੈਗੀ ਆ ਆਪਣੀ 303 ਬੀਜ, ਤੇ ਬਾਕੀ ਜਿਹੜਾ ਉਧਰਲਾ ਪਲਾਟ ਆ, ਉਧਰ 222 ਆ। ਇਹਨਾਂ ਚੋਂ ਦੋਹਾਂ ਚੋਂ ਦੱਸਾਂਗੇ ਵੀ ਕਿਹਦਾ ਝਾੜ ਵਧੀਆ ਆਇਆ, ਵੀ ਕਿੰਨਾ ਆਇਆ। ਵੀਡੀਓ ਨਾਲ ਜੁੜੇ ਰਹੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਹ ਟਰਾਲੀ 'ਚ ਪਾਉਣਾ ਇੱਕ ਟੈਂਕ ਹੋਰ, ਤੇ ਘਰ ਨੂੰ ਲੈ ਕੇ ਚੱਲਦੇ ਆ ਇਹਨੂੰ। ਤੇ ਕਣੀਆਂ ਪੈ ਰਹੀਆਂ ਨੇ ਮਾੜੀਆਂ ਮਾੜੀਆਂ, ਉਰੇ ਖੜਾਉਣ ਦਾ ਕੋਈ ਫਾਇਦਾ ਨਹੀਂ ਟਰਾਲੀ ਨੂੰ। ਤੇ ਆਪਣੇ ਕੋਲ ਦੋ ਟਰਾਲੀਆਂ ਹੈਗੀਆਂ ਨੇ, ਸਰ ਜਾਣਾ, ਉਹਨਾਂ 'ਚ ਪੈ ਜਾਣਾ ਮਾਲ ਬਾਕੀ। ਤੇ ਦੇਖੋ ਆ ਮੀਂਹ ਪੈ ਰਿਹਾ ਮਾੜਾ ਮਾੜਾ, ਕਣੀਆਂ ਦੀਂਹਦੀਆਂ ਹੋਣਗੀਆਂ। ਰੱਬ ਵੀ ਸਾਥ ਨਹੀਂ ਦੇ ਰਿਹਾ ਕਿਸਾਨਾਂ ਦਾ ਐਤਕੀਂ। ਦੋ ਕੁ ਦਿਨ ਧੁੱਪਾਂ ਕੱਢਦਾ, ਉਸ ਤੋਂ ਬਾਅਦ ਫੇਰ ਮੀਂਹ ਜਿਹਾ ਪਾ ਦਿੰਦਾ ਏ। ਉਹੀ 10 ਕੁ ਦਿਨ ਦੇ ਦੇਵੇ ਵਧੀਆ, ਸਾਰਾ ਜ਼ਿਮੀਂਦਾਰਾਂ ਦਾ ਕੰਮ ਨਿਬੜ ਜੂਗਾ ਕਣਕਾਂ ਵਢਾਈ ਦਾ, ਵਿੱਚ ਤੂੜੀ ਤਾੜੀ ਦਾ। ਤੇ ਕਣੀਆਂ ਉਤਰ ਰਹੀਆਂ। ਆਹ ਦੇਖੋ ਮੀਂਹ ਪੈ ਰਿਹਾ ਏ। ਮੌਸਮ ਆ ਖਰਾਬ, ਉੱਪਰੋਂ ਬੱਦਲ ਹੋਇਆ, ਕਣੀਆਂ ਪੈ ਰਹੀਆਂ ਨੇ। ਕੰਮ ਖਿੱਚਿਆ ਹੋਇਆ ਪੂਰਾ ਕਣਕ ਵਢਾਈ ਦਾ। ਹੈਂ? ਆਹ ਇਹ ਪਾਲਾ ਸੌਂਟੀ ਵਾਲਾ ਆਪਣਾ ਫੋਰਮੈਨ, ਖਿੱਚਿਆ ਪਿਆ ਪੂਰਾ ਕੰਮ। ਟੈਂਕ ਭਰ ਚੱਲਿਆ, ਪਾਉਣੇ ਆ ਦਾਣੇ, ਹੁਣ ਕੱਢਦੇ ਆ ਤੇ ਫਿਰ ਉਹ ਟਰਾਲੀ ਦੇਖਦੇ ਆ, ਪਿੰਡ ਲਾ ਕੇ ਆਉਂਦੇ ਆ। ਇੱਕ ਟੈਂਕ ਫੁੱਲ ਭਰ ਕੇ ਪਾ ਲੈਣੇ ਆ ਉਹ ਚ। ਭਰ ਚੱਲੀ ਬਸ ਟਰਾਲੀ, ਇੱਕ ਟੈਂਕ ਏ ਪਾਉਣਾ ਬਸ, ਬਾਕੀ ਦੂਜੀਆਂ ਟਰਾਲੀਆਂ 'ਚ ਪਾ ਦਾਂਗੇ ਜਿਹੜੀਆਂ ਖੜੀਆਂ ਨੇ।
ਟਰਾਲੀ ਆਪਾਂ ਭਰ ਲਿਆ ਇਹਦੀ, ਹੁਣ ਪਿੰਡ ਕੱਢ ਕੇ ਆਉਣੇ ਆ ਇਹ। ਤੇ ਟ੍ਰੈਫਿਕ ਬਹੁਤ ਜ਼ਿਆਦਾ ਗੋਬਿੰਦਗੜ੍ਹ। ਨਹੀਂ, ਪਿੰਡ ਵਾਲੀਆਂ ਸੜਕਾਂ ਥੋੜ੍ਹੀਆਂ ਟੁੱਟੀਆਂ ਹੋਈਆਂ ਨੇ, ਇੱਧਰ ਨੂੰ ਆਏ ਦੀ ਛੇਤੀ ਵਗ ਜਾਂਦੇ ਪਿੰਡ। ਤੇ ਬੱਤੀਆਂ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਆ। ਦੇਖੋ ਸਿਰੇ ਤੱਕੇ ਲਾਈਨ ਲੱਗੀ ਪਈ ਆ। ਟਰਾਲੀ ਲੈਂਟਰ ਵਾਲੇ ਹੇਠ, ਬਰਾਂਡੇ ਹੇਠ, ਤੇ ਕਣੀਆਂ ਪੈ ਰਹੀਆਂ ਨੇ। ਦੇਖੋ ਵਿਹੜਾ ਗਿੱਲਾ ਹੋਇਆ ਆ। ਤੇ ਬਾਕੀ ਹੁਣ ਚੱਲਦੇ ਆ, ਦੂਈ ਟਰਾਲੀ ਵੀ ਲੈ ਕੇ ਆਉਣੀ ਆ, ਇੱਕ ਹੋਰ ਆ ਤੇ ਇੱਕ ਟਰੈਕਟਰ ਹੈਗਾ ਉੱਥੇ, ਉਹ ਆ ਜਾਣਗੀਆਂ। ਤੇ ਬਾਕੀ ਲੈ ਕੇ ਆਉਣੇ ਆ ਪਾ ਕੇ। ਆਪਣੇ ਜਾਂਦਿਆਂ ਨੂੰ ਤਾਂ ਤਕਰੀਬਨ ਵੱਢੀ ਹੋ ਜਾਣੀ ਆ ਕਣਕ। ਕੱਢ ਕੇ ਆ ਗਈ ਆਪਾਂ ਟਰਾਲੀ ਖੇਤ 'ਚ ਤੇ ਚੱਲ ਰਹੀ ਹੈ ਇੱਧਰਲੇ ਪਲਾਟ 'ਚ ਮਸ਼ੀਨ। ਉਹ ਰਹਿ ਗਿਆ ਥੋੜ੍ਹਾ ਜਿਹਾ, 1.5-2 ਕਿੱਲਿਆਂ ਦਾ ਗੇੜ। ਬਾਕੀ ਥੋੜ੍ਹੇ ਜਿਹੇ ਦਾਣੇ ਉਹ ਟਰਾਲੀ 'ਚ ਪਵਾ ਲਏ ਘਰ ਜੋਗੇ, 50 ਕੁ ਕੁਆਂਟਲ। ਤੇ ਬਾਕੀ ਆ ਟਰਾਲੀ 'ਚ ਪਾਉਣੇ ਆ। ਟੈਂਕ ਭਰ ਚੱਲੇ ਆ। ਤੇ ਮੌਸਮ ਵੀ ਹੋ ਗਿਆ ਸਾਫ਼, ਧੁੱਪਾਂ ਨਿਕਲ ਆਈ। ਤੇ ਬਾਕੀ ਰੀਪਰ ਵੀ ਚੱਲਦਾ ਸੀ ਰਿਸ਼ਤੇਦਾਰੀ 'ਚ, ਉੱਧਰ ਪੈ ਗਿਆ ਮੀਂਹ ਜ਼ਿਆਦਾ ਤੇ ਹਜੇ ਖੜ੍ਹਾ ਏ ਰੀਪਰ। ਤੇ ਬਾਕੀ ਧੁੱਪਾਂ ਨਿਕਲੇ ਜੀ, ਉੱਧਰ ਫੋਨ ਕਰਕੇ ਪੁੱਛਿਆ ਸੀ ਆਪਾਂ, ਜੇ ਲੱਗ ਗਈ ਧੁੱਪਾਂ ਵਧੀਆ ਫਿਰ ਚਲਾ ਦੇਣਗੇ ਰੀਪਰ ਨੂੰ ਵੀ। ਤੇ ਕੱਲ੍ਹ ਨੂੰ ਆ ਜਾਣਗੇ ਪਿੰਡ ਰੀਪਰ ਲੈ ਕੇ, ਫਿਰ ਤੇ ਨਾਲ ਦੇ ਪਿੰਡ ਇਹ ਚੱਲਣਾ ਹੈ। ਹਾਂ ਭੋਲੇ, ਹਾਂ। ਬਾਕੀ ਕਢਾਉਣੇ ਆ ਦਾਣੇ, ਟੈਂਕ ਭਰ ਗਿਆ। ਇੱਧਰ ਕਣਕ ਦਾ ਝਾੜ ਵੀ ਵਧੀਆ ਤੇ ਦਾਣਾ ਵੀ ਮੋਟਾ ਹੈ ਪੂਰਾ। 222 ਕਣਕ ਹੈ ਇਹ। ਇਹਦਾ ਵੀ ਦੱਸਾਂਗੇ ਝਾੜ ਝੂੜ ਵੀ ਕਿੰਨਾ ਆਇਆ ਵੀ ਤੋਲੇ ਤੇ। ਬਾਕੀ ਆਪਾਂ ਉਹ ਟਰਾਲੀ ਦਾ ਕੰਡਾ ਕਰਾਇਆ ਸੀ ਜਿਹੜੀ ਪਿੰਡ ਕੱਢ ਕੇ ਆਏ ਆ, ਉਹਦੇ ਹੋਏ ਨੇ 111 ਕੁਆਂਟਲ ਹੋ ਗਏ। ਤੇ ਇੱਕ ਟੈਂਕ ਰਹਿ ਗਿਆ ਸੀ 6 ਕਿੱਲਿਆਂ 'ਚੋਂ, ਉਹਦਾ ਹੈਗਾ 21, 21.5, 21 ਦਾ ਲਵੇ ਝਾੜ ਹੋਊਗਾ। 20 ਤੋਂ ਤਾਂ ਮਰਦੀ ਉਹ ਨਹੀਂ, ਬਾਕੀ ਤੁਲੇ ਤੇ ਪਤਾ ਲੱਗ ਜੂਗਾ ਚੰਗੀ ਤਰ੍ਹਾਂ ਮੰਡੀ 'ਚ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਟਰਾਲੀ ਭਰ ਜਾਣੀ ਆ ਇਹ ਵੀ, ਤੇ ਉੱਧਰ ਵੀ ਰਹਿੰਦਾ ਹਲੇ, ਇਹ 'ਚ ਵੀ ਹੋਏ ਜਾਣਗੇ 110-20 ਕੁਆਂਟਲ। ਚੱਲਿਆ ਜੀ ਕੰਮ, ਇੱਕ ਗੇੜਾ ਰਹਿ ਗਿਆ ਬਸ। ਵੱਢੀ ਗਈ ਕਣਕ ਆਪਣੀ, 11.5, 12 ਕਿੱਲਿਆਂ ਦਾ ਗੇਟ ਤੀ। ਤੇ ਆਹ ਟਰਾਲੀ ਫੁੱਲ ਹੋ ਜਾਣੀ ਆ, ਇੱਕ ਟੈਂਕ ਪਾਏ ਤੇ, ਤੇ ਮਾੜੀ ਮੋਟੀ ਉਹ ਨਹੀਂ ਰਹੂਗੀ। ਤੇ ਕੁਛ ਆਪਾਂ ਉਹ ਚ ਪਵਾ ਲਈ ਤੀ ਜਿਹੜੀ ਘਰੇ ਰੱਖਣੀ ਆ ਕਣਕ। ਇਹ 'ਚ ਵੀ ਹੈਗੇ ਨੇ 60 ਕੁ ਕੁਆਂਟਲ ਚਿੱਟੀ ਟਰਾਲੀ 'ਚ। ਤੇ ਹੁਣ ਲੈ ਕੇ ਚੱਲਦੇ ਆ ਟਰਾਲੀਆਂ ਪਿੰਡ ਨੂੰ, ਫਿਰ ਕੱਲ੍ਹ ਨੂੰ ਲਾ ਕੇ ਆਵਾਂਗੇ ਮੰਡੀ 'ਚ।